ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਸੋ ਅੱਜ ਆਪਾਂ ਵੀਹ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਵੀਹ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਤੁਹਾਡੇ ਵਾਸਤੇ ਆਪਾਂ ਇੱਕ ਪੰਜਾਬ ਵਾਲੀ ਜਰਸੀ ਲੈ ਕੇ ਆਏ ਹਾਂ ਅੱਜ। ਦੂਜਾ ਸੂਆ ਸੂਈ ਆ, ਹੁਣ ਇਹਦੇ ਥੱਲੇ ਵੀਹ ਲੀਟਰ ਦੁੱਧ ਇਸ ਟਾਈਮ ਰੈਡੀ ਆ। ਥਣ ਤੁਸੀਂ ਹੱਥੀਂ ਚੁਆਈ ਵਾਲਾ ਵੀ ਬਹੁਤ ਸੋਹਣਾ ਗਾ, ਤੁਸੀਂ ਦੇਖ ਸਕਦੇ ਹੋ, ਨੇੜ ਤੋਂ ਚੈੱਕ ਕਰਾਉਣੇ ਥਣ। ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਥਣ ਆ, ਚਾਹੇ ਤੁਸੀਂ ਮਸ਼ੀਨ ਤੇ ਮਿਲਕਿੰਗ ਕਰ ਲਿਓ ਇਹਦੀ। ਚੁਆਈ ਪੋਲੀ ਤੇ ਮੋਟੀ ਆ, ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਸੋ ਬੱਸੀ ਤੋਰ ਕੇ ਦਿਖਾਉਣੇ ਆ ਪਹਿਲਾਂ। ਦੂਜਾ ਸੂਆ ਜਰਸੀ ਆ, ਪਹਿਲੇ ਸੂਏ ਨੇ ਚੌਵੀ ਕਿਲੋ ਦੁੱਧ ਦਿੱਤਾਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ ਇਸ ਟਾਈਮ। ਪੰਜ ਦਿਨਾਂ ਦੀ ਸੂਈ ਥੱਲੇ ਵੀਹ ਲੀਟਰ ਤੁਸੀਂ ਦੋ ਟਾਈਮ ਚੁਆਈ ਕਰਕੇ ਲਿਜਾ ਸਕਦੇ ਹੋ। ਹਵਾਨੇ ਤੇ ਬੇਨ 'ਚ ਚੈੱਕ ਕਰੋ ਤੁਸੀਂ, ਦੂਸਰੀ ਸਾਈਡ ਤੋਂ ਵੀ ਦੇਖੋ ਇੱਥੋਂ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਪੋਲੀ ਤੇ ਮੋਟੀ ਚਵਾਈ ਆ। ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਤੁਰਦੀ ਦੇਖੋ ਵੱਛੀ ਤੁਸੀਂ, ਦੇਖੋ ਇੱਥੋਂ ਹੌਲੀ ਹੌਲੀ ਲੈ ਚੱਲੋ, ਲੈ ਚੱਲ ਲੈ ਚੱਲ। ਇੱਥੋਂ ਹਵਾਨਾ ਚੈੱਕ ਕਰਿਓ ਤੁਸੀਂ। ਕੋਈ ਮੇਰਾ ਵੀਰ ਦੋ ਟਾਈਮ ਵੀਹ ਲੀਟਰ ਚੋ ਕੇ ਲਿਜਾ ਸਕਦਾ ਦੁੱਧ, ਚੋਣ ਵਾਲਾ ਦੁੱਧ, ਬਾਲਟੀ ਵਾਲਾ ਦੁੱਧ ਕਹਿੰਦੇ ਆਪਾਂ। ਵੀਹ ਲੀਟਰ ਹੁਣ ਤਿਆਰ ਆ। ਇੱਥੋਂ ਤੁਸੀਂ ਹਾਈਟ ਲੈਂਥ ਦੇਖੋ ਤੁਸੀਂ, ਪਿਓਰ ਪੰਜਾਬ ਵਾਲੀ ਜਰਸੀ ਆ ਗਈ। ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਅੱਗੇ ਲੱਗਿਆ ਹੋਇਆ, ਸਾਰਾ ਰਿਕਾਰਡ ਮਿਲ ਜੂ। ਇੱਥੋਂ ਚੈੱਕ ਕਰਿਓ ਹਵਾਨਾ, ਕੰਪੈਕਟ ਆਰਡਰ ਆ ਪੂਰਾ। ਦੇਖੋ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਪੰਜ ਕੁ ਦਿਨ ਹੋ ਗਏ। ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਸੋ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਉਣੇ ਆ, ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਪਸਮਾ ਕਰਕੇ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਸੋ ਦੇਖ ਸਕਦੇ ਹੋ ਬੱਚਾ ਲਾ ਕੇ ਪਸਮਾ ਕਰਾ ਲਿਆ, ਕੱਟ ਵਾਲਾ ਲੇਵਾ ਗਾ ਪੂਰਾ, ਦੇਖ ਸਕਦੇ ਹੋ ਤੁਸੀਂ, ਜਿਹਨੂੰ ਆਪਾਂ ਕਹਿੰਦੇ ਕੱਟ ਵਾਲਾ ਲੇਵਾ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬੱਚਾ ਲਾ ਕੇ ਪਸਮਾ ਕਰਾ ਲਿਆ, ਨਿਆਣਾ ਪਾਓ ਨਾ ਪਾਓ, ਕਿਉਂਕਿ ਜਰਸੀ ਦੀ ਤਸੀਰ ਹੀ ਠੰਡੀ ਹੁੰਦੀ ਆ। ਬਾਕੀ ਬਹੁਤ ਵੀਰਾਂ ਦਾ ਨਾ ਫੋਨ ਆਉਂਦਾ ਸੀ ਕਿ ਆਪਣੇ ਚੈਨਲ ਤੇ ਵੀਡੀਓ ਨਹੀਂ ਅਪਲੋਡ ਹੋਈ, ਥੋੜ੍ਹਾ ਜਿਹਾ ਮੰਨ ਕੇ ਚਲੋ ਚੌਲਾਂ ਦੀ ਵਢਾਈ ਤੇ ਕਣਕ ਦੀ ਬਿਜਾਈ ਕਰਕੇ ਸੀਗਾ। ਹੁਣ ਤੁਸੀਂ ਡੇਲੀ ਵੀਡੀਓ ਆਇਆ ਕਰੋ। ਦੇਖੋ ਚਵਾਈ ਦੇਖੋ ਤੁਸੀਂ, ਪੋਲੀ ਤੇ ਮੋਟੀ, ਐ ਪੂਰੀ ਰੂੰ ਵਰਗੀ ਚਵਾਈ ਆ। ਪਿਛਲੇ ਥਣਾਂ ਦੀਆਂ ਧਾਰਾਂ ਮਾਰਦੇ ਆ, ਹੁਣ ਮੂਹਰਲੇ ਥਣਾਂ ਦੀਆਂ ਮਾਰ ਦੋ ਵੀਰੇ। ਸੋ ਦੇਖੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਸਕਿੰਟਾਂ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਵੀ ਡੇਢ ਲੀਟਰ ਵਾਲਾ ਜੱਗ ਜਿਹੜਾ ਉੱਪਰ ਆ ਗਿਆ, ਕਿਉਂਕਿ ਚਵਾਈ ਦੇ ਸਿਰ ਤੇ ਹੀ ਪਸ਼ੂ ਹੁੰਦਾਗਾ। ਬਾਕੀ ਕੋਈ ਮੇਰਾ ਵੀਰ ਜਦ ਮਰਜ਼ੀ ਆਪਣੇ ਫਾਰਮ ਤੇ ਆ ਕੇ ਦੋ ਟਾਈਮ ਚਵਾਈ ਕਰਕੇ ਪਸ਼ੂ ਖਰੀਦ ਸਕਦਾਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਦੇਖੋ ਹੁਣ ਡੇਲੀ ਦੀ ਤਰ੍ਹਾਂ ਹੀ ਆਪਣੇ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਚਵਾਈ ਕਰ ਕਰਕੇ ਆਪਾਂ ਪਸ਼ੂ ਵੇਚਦੇ ਆ। ਇੱਕ ਬਹੁਤ ਟੌਪ ਦਾ ਨਗੀਨਾ ਸਾਹੀਵਾਲ ਵੱਛੀ ਵੀ ਖੜੀ ਆ ਆਪਣੇ ਕੋਲੇ, ਇਹਦੀ ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਆ। ਵੀਹ ਲੀਟਰ ਦੁੱਧ ਦੇ ਥੱਲੇ ਤਿਆਰ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ। ਧੰਨਵਾਦ ਜੀ।